ਜੀ, ਕੌਣ ਜਾਣੈ ਗੁਣ ਤੇਰੇ ਜੀ।
ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ। ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ।
ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ। ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ। ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ। ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ।
ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਆਪ ਕਿਤਲੇ ਸੁਣਦੇ ਉਜਲੇ ਬਿਸਰੇ ਪਾਪ ਘਨੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਪਰਮੇਸ਼ਰ ਦੀਆਂ ਸਿਫਤ ਸਲਾਹਾਂ, ਕਥਾ ਕੀਰਤਨ ਦੇ ਪ੍ਰਵਾਹ ਸਤਿਗੁਰ ਪਾਤਸ਼ਾਹ ਮਹਾਰਾਜ ਖੁੱਲੇ ਪੰਡਾਲਾਂ ਦੇ ਅੰਦਰ ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦਾਰੇ ਦੇ ਰਹੇ ਨੇ, ਕਥਾ ਕੀਰਤਨ ਚੱਲ ਰਹੇ ਨੇ। ਸੋ ਅਗਲਾ ਸਮਾਂ ਬਹੁਤ ਹੀ ਸਤਿਕਾਰਯੋਗ ਭਾਈ ਪਰਵਿੰਦਰ ਸਿੰਘ ਜੀ, ਜੋ ਦਸ ਮਿੰਟ ਦੇ ਸਮੇਂ ਦੇ ਲਈ ਕਥਾ ਦੇ ਰਾਹੀਂ ਸੰਗਤਾਂ ਨੂੰ ਗੁਰਮਤਿ ਦੀਆਂ ਵਿਚਾਰਾਂ ਦੇ ਰਾਹੀਂ ਨਿਹਾਲ ਕਰਨਗੇ। ਭਾਈ ਪਰਵਿੰਦਰ ਸਿੰਘ ਜੀ ਦਸ ਮਿੰਟ ਦੇ ਸਮੇਂ ਦੇ ਲਈ ਕਥਾ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਵਡਭਾਗੇ ਹੋ ਜੋ ਹਰ ਸਾਲ ਦੀ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਛਤਰ ਛਾਇਆ ਹੇਠ ਜੋ ਕਿ ਚਾਰ ਸੌ ਪੰਜਾਹ ਸਾਲਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਨਮ ਦਿਹਾੜਿਆਂ ਨੂੰ ਸਮਰਪਿਤ ਕਰਦਿਆਂ ਹੋਇਆਂ ਬਾਬਾ ਦਾਨ ਸਿੰਘ ਜੀ ਮਾਲਵੇ ਦੀ ਸਿੱਖੀ ਜਿਨ੍ਹਾਂ ਨੇ ਬਚਾਈ, ਧੰਨ ਧੰਨ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਨੂੰ ਸਮਰਪਿਤ ਕਰਦਿਆਂ ਹੋਇਆਂ ਬਾਬਾ ਸਾਧੂ ਸਿੰਘ ਜੀ ਛਾਹੜ ਰਾੜਾ ਸੰਪਰਦਾਇ ਅਤੇ ਬਾਬਾ ਸੁਖਜੀਤ ਸਿੰਘ ਜੀ ਦੇ ਰਹਿਨਮਾਈ ਦੇ ਹੇਠ ਜੋ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਇਕੱਤਰ ਹੁੰਦਾ ਹੈ, ਅੱਜ ਵੀ ਸਤਿਗੁਰਾਂ ਦੀ ਮਿਹਰ ਹੋਈ, ਅਕਾਲ ਪੁਰਖ ਦੀ ਮਿਹਰ ਹੋਈ, ਇਹ ਜੋ ਸੁਭਾਗਾ ਸਮਾਂ ਮਿਲਿਆ ਹੈ। ਆਓ ਆਪਾਂ ਇਸ ਸਮੇਂ ਨੂੰ ਸਤਿਗੁਰਾਂ ਦੀ ਗੁਰਬਾਣੀ ਦੇ ਨਾਲ ਇੱਕ ਮਿਠਾਸਮਈ ਸਮਾਂ ਬਣਾ ਦਈਏ। ਗੁਰਬਾਣੀ ਦੇ ਅਨੁਸਾਰ ਆਪਾਂ ਆਪਣਾ ਜੀਵਨ ਬਣਾਈਏ ਜੀ। ਆਓ ਗੁਰਬਾਣੀ ਦੇ ਸ਼ਬਦਾਂ ਨੂੰ ਗਾ ਕੇ, ਸ਼ਬਦ ਦੀ ਵਿਚਾਰ ਕਰਕੇ ਸਤਿਗੁਰਾਂ ਦੇ ਦਿੱਤੇ ਹੋਏ ਇਸ ਮਾਨਸ ਜਾਮੇ ਨੂੰ ਸਫਲ ਬਣਾਈਏ। ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਦੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚ ਬੜਾ ਹੀ ਪਾਵਨ ਬਚਨ ਸਰਵਣ ਕਰਨ ਨੂੰ ਮਿਲਦਾ ਹੈ। ਨਚ ਦੁਰਲਭੰ ਧਨੰ ਰੂਪੰ, ਨਚ ਦੁਰਲਭ ਰਾਜ ਸਵਰਗ ਰਾਜਨ ਹੈ, ਨਚ ਦੁਰਲਭੰ ਭੋਜਨੰ ਵਿੰਜਨੰ, ਨਚ ਦੁਰਲਭੰ ਸਵਛ ਅੰਬਰ ਹੈ। ਜੇਕਰ ਸਾਧ ਸੰਗਤ ਧਰਮੀ ਹੋਣਾ ਤੇ ਧਰਮੀ ਦਿਸ ਪੈਣਾ ਦੀ ਗੱਲ ਕਰੀਏ ਤਾਂ ਦੋ ਗੱਲਾਂ ਸਾਨੂੰ ਗੁਰਬਾਣੀ ਵਿੱਚ ਸਮਝਾਈਆਂ ਗਈਆਂ ਨੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜੀਵਨ ਨੂੰ ਦੇਖੀਏ ਤੇ ਉਹਨਾਂ ਦੇ ਜੀਵਨ ਤੋਂ ਸਾਨੂੰ ਧਰਮੀ ਹੋ ਜਾਣਾ ਦਿਸ ਪੈਂਦਾ ਹੈ। ਇੱਕ ਤੇ ਲਿਬਾਸ ਜੋ ਕੱਪੜੇ ਪਹਿਨੇ ਨੇ ਉਹਦੇ ਤੋਂ ਸਾਨੂੰ ਲੱਗਦਾ ਹੈ ਕਿ ਇਹ ਕੋਈ ਧਾਰਮਿਕ ਇਨਸਾਨ ਹੈ। ਇੱਕ ਅਸੀਂ ਉਸਦੇ ਜੀਵਨ ਤੋਂ, ਉਹਦਾ ਉਸਦੇ ਕਰਮਾਂ ਤੋਂ ਪਛਾਣ ਲੈਂਦੇ ਹਾਂ ਵੀ ਇੱਕ ਇਨਸਾਨ ਧਰਮੀ ਹੋ ਸਕਦਾ ਹੈ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਇਹ ਇਨਸਾਨ, ਤੈਨੂੰ ਇਸ ਦੁਨੀਆ ਤੇ ਭੇਜਿਆ ਹੈ, ਮਾਨਸ ਜਾਮਾ ਚੌਰਾਸੀ ਲੱਖ ਜੋਨ ਉਪਾਈ, ਤਬੇ ਮਾਨਸ ਦੇਹੀ ਪਾਈ। ਪਰ ਇਸ ਦੁਨੀਆ ਤੇ ਆ ਕੇ ਸਿਰਫ ਤੂੰ ਇੱਕ ਧਨ ਨੂੰ ਇੱਕ ਦੁਰਲਭ ਚੀਜ਼ ਸਮਝ ਲਿਆ। ਧਨ ਕੋਈ, ਪੈਸਾ ਕੋਈ ਦੂਰ ਦੁਰਾਡੀ ਚੀਜ਼ ਨਹੀਂ ਹੈ ਜਿਹੜਾ ਸਾਨੂੰ ਮਿਲਣਾ ਨਹੀਂ। ਧਨ ਤੇ ਰੂਪ ਕੋਈ ਦੁਰਲਭ ਵਿਸ਼ਾ ਨਹੀਂ ਹੈ ਜੋ ਸਾਨੂੰ ਮਿਲਣਾ ਨਹੀਂ।
ਨਚ ਦੁਰਲਭੰ ਰੂਪੰ ਧਨੰ ਰੂਪੰ ਨਚ ਦੁਰਲਭੰ, ਸਤਿਗੁਰੂ ਬਚਨ ਕਰਦੇ ਹਨ, ਪਰ ਇਨਸਾਨ ਇਸ ਧਨ ਨੂੰ ਇੱਕ ਦੁਰਲਭ ਚੀਜ਼ ਸਮਝੀ ਬੈਠਾ ਹੈ। ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਮਨੁੱਖ ਹੈ, ਉਹ ਸਿਰਫ ਪੈਸੇ ਨੂੰ ਹਮੇਸ਼ਾ ਸਮਝ ਜਾਂਦਾ ਹੈ ਕਿ ਪੈਸਾ ਤੇ ਧਨ ਜਿਹੜਾ ਮਾਇਆ ਹੈ, ਇਹ ਮੇਰੇ ਜੀਵਨ ਵਾਸਤੇ ਕਿਤਨੀ ਜ਼ਰੂਰੀ ਹੈ। ਮਾਇਆ ਦੇ ਪ੍ਰਭਾਵ ਨੂੰ ਛੇਤੀ ਕਬੂਲ ਲੈਂਦਾ ਹੈ। ਪਰ ਜੇ ਸਾਧ ਸੰਗਤ ਆਪਾਂ ਗੁਰਬਾਣੀ ਦੀ ਗੱਲ ਕਰੀਏ ਤੇ ਗੁਰਬਾਣੀ ਨੂੰ ਸਮਝਣਾ ਉਸ ਇਨਸਾਨ ਲਈ ਔਖਾ ਹੈ ਜਿਸ ਨੇ ਕਦੇ ਗੁਰਬਾਣੀ ਨੂੰ ਸਮਝਿਆ ਨਹੀਂ, ਪੜ੍ਹਿਆ ਨਹੀਂ। ਸਤਿਗੁਰੂ ਕਹਿੰਦੇ ਧਨ ਕੋਈ ਦੁਰਲਭ ਚੀਜ਼ ਨਹੀਂ ਹੈ, ਪਰ ਤੂੰ ਧਨ ਵੱਲ ਭੱਜਦਾ ਫਿਰਦਾ ਹੈ, ਦੌੜਦਾ ਫਿਰਦਾ ਹੈ। ਜੇਕਰ ਗੱਲ ਕਰੀਏ ਵੀ ਧਨ, ਤੇ ਸਤਿਗੁਰੂ ਕਹਿੰਦੇ ਨੇ ਧਨ ਨੂੰ ਛੇਤੀ ਕਬੂਲ ਲੈਣਾ ਹੈ, ਤੇ ਜੇਕਰ ਧਰਮ ਦੀ ਗੱਲ ਕਰੀਏ ਤੇ ਉਹਨੂੰ ਛੇਤੀ ਨਹੀਂ ਕਬੂਲਦਾ, ਕਿਉਂਕਿ ਮਨ ਪ੍ਰਭਾਵ ਅਧੀਨ ਨਹੀਂ ਹੈ। ਸਤਿਗੁਰੂ ਨੇ ਬੜਾ ਹੀ ਭਜਨ ਪਿਆਰਾ ਕੀਤਾ ਹੈ ਕਿ ਸਾਧ ਸੰਗਤ ਸਾਡਾ ਮਨ ਕਰਕੇ ਜੁੜਨਾ ਬੜੀ ਜ਼ਰੂਰੀ ਹੈ। ਸਾਡਾ ਧਾਰਮਿਕ ਭੇਖ ਤੋਂ ਦੂਰ ਰਹਿ ਕੇ ਮਨ ਕਰਕੇ ਜੁੜਨਾ ਬੜਾ ਜ਼ਰੂਰੀ ਹੈ। ਅਸੀਂ ਹਰ ਸਾਲ ਗੁਰਪੁਰਬ ਮਨਾਉਂਦੇ ਹਾਂ, ਹਰ ਸਾਲ ਸਮਾਗਮ ਕੀਤੇ ਜਾਂਦੇ ਨੇ, ਪਰ ਸਾਧ ਸੰਗਤ ਅਸੀਂ ਉਸ ਵਕਤ ਹਿਸਾਬ ਲਗਾਉਂਦੇ ਹਾਂ ਕਿ ਕਿੰਨੀ ਆਮਦਨ ਇਕੱਠੀ ਹੋਈ ਹੈ, ਕਿੰਨਾ ਖਰਚ ਹੋਇਆ। ਸਾਨੂੰ ਇਹ ਵੀ ਸੋਚਣਾ ਚਾਹੀਦਾ ਹੈ ਵੀ ਇਸ ਗੁਰਪੁਰਬ ਤੋਂ, ਇਸ ਸਮਾਗਮ ਤੋਂ ਸਾਨੂੰ ਜਾਂ ਸਾਡੇ ਕਿਸੇ ਇਨਸਾਨ ਨੂੰ ਕਿੰਨਾ ਕੁ ਫਾਇਦਾ ਹੋਇਆ ਹੈ, ਕਿੰਨਾ ਕੁ ਗੁਰੂ ਨਾਲ ਜੁੜਿਆ ਹੈ, ਕਿੰਨੇ ਕੁ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਹੈ, ਕਿੰਨਾ ਕੁ ਉਹਦਾ ਮਨ ਜੁੜਿਆ ਹੈ, ਕਿੰਨਾ ਕੁ ਮਨ ਦੀ ਉਹਦੀ ਪ੍ਰੀਤ ਗੁਰੂ ਨਾਲ ਬਣੀ ਹੈ। ਮਨ ਕਰਕੇ ਜੁੜੇ ਆ ਕਿ ਨਹੀਂ ਜੁੜੇ। ਧਾਰਮਿਕ ਸਮਾਗਮ ਕਰਾਉਣ ਦਾ ਫਾਇਦਾ ਸਾਨੂੰ ਇਸ ਕਰਕੇ ਹੈ ਜੇਕਰ ਅਸੀਂ ਮਨ ਕਰਕੇ ਜੁੜੇ ਹਾਂ। ਧਰਮੀ ਹੋਣਾ ਗੁਰੂ ਅਰਜਨ ਸਾਹਿਬ ਸਿਖਾਉਂਦੇ ਐ। ਸਾਧ ਸੰਗਤ ਤੱਤੀ ਤਵੀ ਤੇ ਬੈਠੇ ਹੋਏ ਵੀ ਸੀ ਨਹੀਂ ਸੀ ਉਚਾਰਦੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਾਣੀ ਦੇ ਵਿੱਚ ਸਾਨੂੰ ਸੰਤ ਬਣਨਾ, ਵੈਰਾਗੀ ਬਣਨਾ ਸਮਝਾਉਣਾ ਕਰਦੇ ਨੇ। ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਜਿਹੜਾ ਦੁੱਖ ਦੇ ਵਿੱਚ ਘਬਰਾਉਂਦਾ ਨਹੀਂ, ਦੁੱਖ ਦੇ ਵਿੱਚ ਆਪਣੇ ਮਨ ਦੇ ਸੰਤੁਲਨ ਨੂੰ ਕਾਇਮ ਰੱਖਦਾ ਹੈ, ਜੋ ਸੁੱਖ ਦੇ ਵਿੱਚ ਵੀ ਮਨ ਦੇ ਸੰਤੁਲਨ ਨੂੰ ਕਾਇਮ ਰੱਖਦਾ ਹੈ, ਅਸਲ ਦੇ ਵਿੱਚ ਧਰਮੀ ਬੰਦਾ ਉਹ ਹੁੰਦਾ ਹੈ ਜੀ।
ਕਈ ਵਾਰ ਐਸੇ ਮਨੁੱਖ ਹੁੰਦੇ ਨੇ ਜਿਹੜੇ ਸੁੱਖ ਦੇ ਵਿੱਚ ਵੀ ਮਨ ਦੇ ਸੰਤੁਲਨ ਨੂੰ ਵਿਗਾੜ ਲੈਂਦੇ ਐ, ਬਹੁਤਾ ਖੁਸ਼ੀ ਕਰਕੇ ਹੰਕਾਰੀ ਹੋ ਜਾਂਦੇ ਐ, ਤੇ ਦੁੱਖ ਦੇ ਵਿੱਚ ਕਈ ਐਸੇ ਇਨਸਾਨ ਹੁੰਦੇ ਨੇ ਜਿਨ੍ਹਾਂ ਦਾ ਸੰਤੁਲਨ ਤੇ ਉਹਨਾਂ ਦਾ ਜ਼ਿੰਦਗੀ ਵਿਗੜ ਜਾਂਦੀ ਹੈ। ਤਾਂ ਇੱਕ ਐਸੀ ਇੱਕ ਸਿੱਖਿਆ ਆਪ ਜੀ ਦੇ ਸਾਹਮਣੇ ਪੇਸ਼ ਕਰਨੀ ਚਾਹੁੰਦਾ ਸਾਧ ਸੰਗਤ। ਇੱਕ ਐਸਾ ਇਨਸਾਨ ਹੁੰਦਾ ਹੈ ਜਿਸ ਨੂੰ ਦਸ ਲੱਖ ਦੀ ਲਾਟਰੀ ਨਿਕਲ ਆਉਂਦੀ ਹੈ। ਦਸ ਲੱਖ ਦੀ ਲਾਟਰੀ ਉਹਨੂੰ ਨਿਕਲ ਆਉਂਦੀ ਹੈ ਤੇ ਉਹਦੀ ਧਰਮ ਪਤਨੀ ਬੜੀ ਸਿਆਣੀ ਹੁੰਦੀ ਹੈ। ਉਹ ਕਹਿੰਦੀ ਹੈ ਵੀ ਜੇਕਰ ਮੇਰੇ ਪਤੀ ਨੂੰ ਪਤਾ ਲੱਗ ਗਿਆ ਨਾ ਵੀ ਇਹਨੇ ਦਸ ਲੱਖ ਦੀ ਲਾਟਰੀ ਨਿਕਲ ਗਈ ਹੈ ਤੇ ਇਹਦਾ ਮਨ ਹੈ ਜਿਹੜਾ ਵਿਗੜ ਜਾਣਾ, ਸੰਤੁਲਨ ਵਿਗੜ ਜਾਣਾ ਹੈ, ਐਨੇ ਪੈਸੇ ਵੇਖ ਕੇ ਉਹ ਪਾਗਲ ਹੋ ਜਾਊਗਾ। ਤਾਂ ਸਾਧ ਸੰਗਤ ਦੀ ਪਤਨੀ ਕੀ ਕਰਦੀ ਹੈ? ਇੱਕ ਸਿਆਣੇ ਇਨਸਾਨ ਦੇ ਕੋਲ ਜਾਂਦੀ ਹੈ, ਪਾਦਰੀ ਕੋਲ ਜਾਂਦੀ ਹੈ। ਇਤਿਹਾਸ ਵਿੱਚ ਜ਼ਿਕਰ ਆਇਆ, ਕਹਿੰਦੇ ਪਾਦਰੀ ਕੋਲ ਜਾਂਦੀ ਹੈ, ਉਹਨੂੰ ਕਹਿੰਦੀ ਹੈ ਜੀ ਸਾਨੂੰ ਦਸ ਲੱਖ ਦੀ ਲਾਟਰੀ ਨਿਕਲ ਗਈ। ਤੇ ਕਹਿੰਦਾ ਚੰਗਾ ਭਾਈ, ਬੜਾ ਵਧੀਆ ਹੋਇਆ, ਬਹੁਤ ਵਧਾਈਆਂ ਤੁਹਾਨੂੰ। ਉਹ ਕਹਿੰਦੇ ਪਾਦਰੀ ਜੀ ਵਧਾਈਆਂ ਤਾਂ ਚਲੋ ਠੀਕ ਹੈ, ਪਰ ਮੈਂ ਆਪਣੇ ਪਤੀ ਨੂੰ ਨਹੀਂ ਸੀ ਦੱਸਿਆ ਹਜੇ। ਤੇ ਕਹਿੰਦੇ ਕਿਉਂ ਭਾਈ ਤੂੰ ਆਪਣੇ ਪਤੀ ਨੂੰ ਕਿਉਂ ਨਹੀਂ ਦੱਸਿਆ? ਉਹ ਕਹਿੰਦੀ ਜੀ ਇੰਨੇ ਪੈਸੇ ਦੇਖ ਕੇ ਉਹਨੇ ਘਬਰਾ ਜਾਣਾ, ਇਸ ਕਰਕੇ ਨਹੀਂ ਦੱਸਿਆ। ਪਾਦਰੀ ਕਹਿੰਦਾ ਚਲੋ ਆਪਾਂ ਇੱਕ ਕੰਮ ਕਰਦੇ ਹਾਂ, ਮੈਂ ਤੁਹਾਡੇ ਘਰ ਜਾਣਾ, ਤੁਹਾਡੇ ਘਰ ਜਾ ਕੇ ਆਪਾਂ ਕਿਸੇ ਢੰਗ ਤਰੀਕੇ ਦੇ ਨਾਲ ਸਮਝਾਵਾਂਗੇ। ਤਾਂ ਪਾਦਰੀ ਘਰ ਚਲਾ ਜਾਂਦਾ ਹੈ, ਪਤਨੀ ਦੇ ਪਤੀ ਨੂੰ ਕਹਿੰਦਾ ਹੈ ਵੀ ਹਾਂ ਵੀ ਭਲੇ ਮਾਨਸਾ, ਤੈਨੂੰ ਜੇ ਪੰਜਾਹ ਹਜ਼ਾਰ ਦੀ ਲਾਟਰੀ ਨਿਕਲ ਜਾਵੇ, ਛੋਟੇ ਪੱਧਰ ਤੋਂ ਗੱਲ ਕਰਦਾ ਹੈ, ਕਹਿੰਦਾ ਜੇਕਰ ਪੰਜਾਹ ਹਜ਼ਾਰ ਦੀ ਲਾਟਰੀ ਨਿਕਲ ਜਾਵੇ ਤੇ ਭਾਈ ਤੂੰ ਕੀ ਕਰੇਗਾ? ਉਹ ਕਹਿੰਦਾ ਜੀ ਮੈਂ ਆਹ ਆਹ ਕੰਮ ਕਰੂੰਗਾ ਜਿਹੜੇ ਮਨ ਵਿੱਚ ਮਿੱਥੇ ਹੁੰਦੇ। ਕਹਿੰਦਾ ਚਲੋ ਭਾਈ ਠੀਕ ਹੈ, ਪੰਜਾਹ ਹਜ਼ਾਰ ਨੂੰ ਸਹਾਰ ਜਾਂਦਾ। ਫਿਰ ਗੁਰਮੁਖੋ ਉਹ ਕਹਿੰਦਾ ਚਲੋ ਠੀਕ ਹੈ, ਜੇ ਤੈਨੂੰ ਇੱਕ ਲੱਖ ਦੀ ਲਾਟਰੀ ਨਿਕਲ ਜਾਵੇ ਫਿਰ ਤੂੰ ਭਾਈ ਕੀ ਕਰੇਗਾ? ਉਹ ਕਹਿੰਦਾ ਜੀ ਮੈਂ ਕੁਝ ਕੰਮ ਐਸੇ ਪਏ ਨੇ ਜਿਹੜੇ ਮੈਂ ਉਹ ਸਵਾਰ ਲਵਾਂ। ਇੱਕ ਲੱਖ ਨੂੰ ਵੀ ਸਹਾਰ ਜਾਂਦਾ।
ਸਾਧ ਸੰਗਤ ਜਦੋਂ ਤੀਸਰਾ ਬਚਨ ਕਰਦਾ ਨਾ, ਕਹਿੰਦਾ ਵੇ ਭਲੇ ਮਾਨਸਾ, ਜੇ ਤੈਨੂੰ ਦਸ ਲੱਖ ਦੀ ਲਾਟਰੀ ਨਿਕਲ ਜਾਵੇ ਫੇਰ ਤੂੰ ਕੀ ਕਰੇਗਾ? ਉਹ ਮਨ ਵਿੱਚ ਕਹਿੰਦਾ ਹੈ ਕਿ ਪਾਦਰੀ ਜੀ, ਜੇ ਮੈਨੂੰ ਦਸ ਲੱਖ ਦੀ ਲਾਟਰੀ ਨਿਕਲ ਗਈ ਨਾ, ਤਾਂ ਇੱਕ ਲੱਖ ਰੁਪਈਆ ਮੈਂ ਤੈਨੂੰ ਦੇ ਦੂੰਗਾ। ਹੁਣ ਜਿਹੜਾ ਆਇਆ ਸੀ ਸਮਝਾਉਣ, ਉਹਦਾ ਆਪ ਦਾ ਖੁਦ ਦਾ ਸੰਤੁਲਨ ਵਿਗੜ ਗਿਆ। ਇੱਕ ਲੱਖ ਸੁਣ ਕੇ ਕਹਿੰਦੇ ਉਹਦਾ ਆਪ ਦਾ ਦਿਮਾਗੀ ਸੰਤੁਲਨ ਵਿਗੜ ਗਿਆ ਪਾਦਰੀ ਦਾ। ਸਾਧ ਸੰਗਤ, ਇਥੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਗੈ, ਕੰਚਨ ਮਾਟੀ ਮਾਨੈ। ਉਹ ਸੋਨੇ ਨੂੰ ਵੀ ਮਿੱਟੀ ਦੇ ਸਮਾਨ ਸਮਝਦੇ ਨੇ ਜਿਹੜੇ ਧਰਮੀ ਹੋ ਜਾਂਦੇ ਨੇ, ਤਿਆਗੀ ਹੋ ਜਾਂਦੇ ਨੇ। ਦੁੱਖ ਦੇ ਵਿੱਚ ਵੀ ਸੰਤੁਲਨ ਨੂੰ ਕਾਇਮ ਰੱਖਦੇ ਐ ਤੇ ਸੁੱਖ ਦੇ ਵਿੱਚ ਵੀ ਬਹੁਤਾ ਆਪਣੇ ਆਪ ਨੂੰ ਖੁਸ਼ੀ ਨਹੀਂ ਮਨਾਉਂਦੇ, ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ। ਕਹਿੰਦੇ ਪਰ ਨਿੰਦਾ, ਪਰਾਈ ਨਿੰਦਿਆ ਹੋ ਗਈ, ਉਸਤਤੀ ਹੋ ਗਈ, ਉਹਨਾਂ ਨੂੰ ਕੰਚਨ ਮਾਟੀ ਦੇ ਸਮਾਨ ਸਮਝਦੇ ਐ, ਪਰਾਈ ਨਿੰਦਿਆ ਤੇ ਉਸਤਤੀ ਦੇ ਵਿੱਚ ਨਹੀਂ ਪੈਂਦੇ ਜੀ। ਇਸ ਕਰਕੇ ਜੇ ਆਪਾਂ ਧਰਮੀ ਬਣਨਾ ਨਾ, ਤੇ ਸਾਨੂੰ ਗੁਰੂ ਦੇ ਬਚਨਾਂ ਨੂੰ ਮੰਨਣਾ ਪੈਣਾ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆਪਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਇਸ ਕਰਕੇ ਗੁਰਬਾਣੀ ਅਨੁਸਾਰ ਜੀਵਨ ਬਣਾਉਣਾ ਸਿੱਖੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਭਾਈ ਗੁਰਪ੍ਰੀਤ ਸਿੰਘ ਜੀ ਮੱਤੇ ਵਾਲੇ ਕਥਾਵਾਚਕ, ਸਾਰੇ ਹੀ ਪ੍ਰਚਾਰਕ ਸਾਹਿਬਾਨਾਂ ਦਾ, ਬਾਬਾ ਸੁਖਜੀਤ ਸਿੰਘ ਦਾ, ਜਿਨ੍ਹਾਂ ਨੇ ਦਾਸ ਨੂੰ ਇਤਨਾ ਸਮਾਂ ਬਖਸ਼ਿਆ ਕਿ ਆਪ ਜੀ ਨੇ ਗੁਰਮਤਿ ਦੇ ਵਿਚਾਰ ਸਾਂਝੀ ਕਰ ਸਕੀਏ ਜੀ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਭਾਈ ਪਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਕਥਾ ਦੀ ਹਾਜ਼ਰੀ ਭਰੀ ਹੈ, ਸੋ ਧੰਨਵਾਦ। ਸੋ ਅਗਲਾ ਸਮਾਂ ਬਹੁਤ ਹੀ ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਜੀ।